20 ਲੱਖ ਰੁਪਏ ਵਿੱਚ ਤਿਆਰ ਕਰਤੀ ਬਾਈ ਟੌਪ ਦੀ ਕੋਠੀ। ਸਤਿ ਸ਼੍ਰੀ ਅਕਾਲ ਦੋਸਤੋ, ਰਾਜਸਥਾਨ ਵਿੱਚ ਪਹੁੰਚਿਆ ਤੇ ਇਹ ਜਿਹੜਾ ਤੁਸੀਂ ਘਰ ਵੇਖ ਨੂੰ ਰਾਜਸਥਾਨ ਵਿੱਚ ਬਣ ਰਿਹਾ ਹੈਗਾ ਤੇ ਘਰ ਕਿਵੇਂ ਬਣਦੇ ਨੇ ਤੇ ਕਿੰਨਾ ਖਰਚਾ ਆਉਂਦਾ ਹੈ ਨਾ, ਪੰਜਾਬ ਦਾ ਤੇ ਰਾਜਸਥਾਨ ਵਿੱਚ ਘਰ ਬਣਦਾ ਕਿੰਨਾ ਖਰਚਾ ਹੈ, ਉਹ ਸਾਰੀ ਵੀਡੀਓ ਬਾਰੇ ਚਰਚਾ ਕਰਾਂਗੇ। ਸ਼ੇਅਰ ਜ਼ਰੂਰ ਕਰ ਦਿਓ। ਆ ਦੇਖੋ ਤੁਸੀਂ ਪਹਿਲਾਂ ਬਾਈ ਜਿਹੜਾ ਉਰੇ ਮਸਾਲਾ ਝਾੜ ਰਿਹਾ ਨਾ, ਇਸ ਤਰੀਕੇ ਨਾਲ ਜਿਹੜਾ ਮਸਾਲਾ ਝਾੜਿਆ ਜਾਂਦਾ ਤੇ ਵੱਟਿਆਂ ਦੇ ਜਿਹੜੇ ਪੱਥਰਾਂ ਦੇ ਘਰ ਬਣਦੇ ਨੇ। ਤੇ ਸਪੈਸ਼ਲ ਜਿਹੜਾ ਇੱਥੋਂ ਦਾ ਰੇਤਾ ਕਹਿੰਦੀ ਵੀ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ, ਕੋਈ ਵੀ ਚੀਜ਼ ਲਾ ਲਓ ਯਾਰ ਰਾਜਸਥਾਨ ਦੀ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਆ। ਤੇ ਆਪਾਂ ਘਰ ਦੇ ਮਾਲਕ ਨਾਲ ਗੱਲਬਾਤ ਕਰਾਂਗੇ ਤੇ ਪੁੱਛ ਕੇ ਦੱਸਦੇ ਹਾਂ ਤੁਹਾਨੂੰ ਵੀ ਕੀ ਕੁਛ ਅੰਦਰ ਬਣਾਇਆ ਹੈ ਨਾ, ਕਿੰਨੇ ਏਰੀਏ 'ਚ ਜਿਹੜਾ ਮਕਾਨ ਬਣਿਆ ਤੇ ਕਿੰਨੇ ਲੱਖ ਰੁਪਈਆ ਉਹ 'ਤੇ ਜਿਹੜਾ ਖਰਚਾ ਆਇਆ ਤੇ ਆਪਣੇ ਪੰਜਾਬ ਵਿੱਚ ਕਿੰਨਾ ਖਰਚਾ ਆਉਂਦਾ, ਉਹ ਗੱਲ ਬਾਰੇ ਵੀ ਜਿਹੜੀ ਚਰਚਾ ਕਰਾਂਗੇ।
20 लाख।
20 लाख।
ਤੇ ਬਾਈ ਆਪਾਂ ਨੂੰ ਘਰ ਦਿਖਾਉਂਦਾ ਹੈ 20 ਲੱਖ ਰੁਪਏ ਵਿੱਚ ਜਿਹੜਾ ਤਿਆਰ ਹੋਇਆ ਤੇ ਬਹੁਤ ਸੋਹਣਾ ਮਕਾਨ ਜਿਹੜਾ ਤਿਆਰ ਕਰਿਆ ਬਾਈ ਨੇ। ਤੇ ਇਹ ਘਰ ਦੇ ਜਿਹੜੇ ਮਾਲਕ ਸਾਹਿਬ ਨੇ, ਆਹ ਦੇਖੋ ਤੁਸੀਂ ਇਧਰਲੇ ਪਾਸੇ ਜਿਹੜਾ ਆਪਾਂ ਕਹਿ ਦਈਏ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਕੀਤੀ ਹੋਈ ਹੈ ਤੇ ਆਹ ਦੇਖੋ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ ਬਾਈ, ਸਪੈਸ਼ਲ ਸਾਰੀ ਕੋਠੀ ਤੇ ਜਿਹੜਾ ਪੱਥਰ ਲੱਗਿਆ ਹੋਇਆ ਹੈ ਨਾ। ਤੇ ਇਧਰਲੇ ਏਰੀਏ 'ਚ ਆਉਂਗੇ ਤੁਸੀਂ ਤਾਂ ਸਪੈਸ਼ਲ ਤੁਹਾਨੂੰ ਜਿਹੜਾ ਸਾਰੇ ਪਾਸੇ ਪੱਥਰ ਹੀ ਮਿਲੂਗਾ, ਕਿਉਂਕਿ ਇੱਟਾਂ ਦੇ ਘਰ ਨਹੀਂ ਬਣਦੇ ਇਧਰਲੇ ਪਾਸੇ। ਜੇ ਗੱਲ ਕਰੀਏ ਪਿੰਡ ਦੀ ਹੈ ਨਾ, ਤਾਂ ਖੇਤੋਲਾਈ ਪਿੰਡ ਜਿੱਥੇ 1998 ਵਿੱਚ ਪਰਮਾਣੂ ਬੰਬ ਦਾ ਨਿਰੀਖਣ ਕੀਤਾ ਸੀ, ਮਤਲਬ ਟੈਸਟ ਕੀਤਾ ਸੀ ਹੈ ਨਾ, ਤਾਂ ਉਸ ਥਾਂ ਤੇ ਆਪਾਂ ਜਿਹੜੇ ਪਿੰਡ ਵਿੱਚ ਮੌਜੂਦ ਹਾਂ। ਤੇ ਮਕਾਨ ਦੀ ਗੱਲ ਕਰੀਏ 20 ਲੱਖ ਰੁਪਏ ਵਿੱਚ ਬਾਈ ਨੇ ਜਿਹੜਾ ਤਿਆਰ ਕੀਤਾ ਤੇ ਇੱਧਰਲੇ ਪਾਸੇ ਕਮਰਾ, ਉੱਧਰਲੇ ਪਾਸੇ ਹੈ ਨਾ ਜਿਹੜਾ ਕਮਰਾ ਤੇ ਸਾਰੇ ਪਾਸੇ ਪੱਥਰ ਲੱਗੇ ਨੇ। ਤੇ ਇਹ ਜਿਹੜਾ ਰਾਜਸਥਾਨ ਦਾ ਰੇਤਾ ਤੁਸੀਂ ਵੇਖ ਰਹੇ ਹੋ ਤੇ ਇੱਕ ਜਿਹੜਾ ਇੱਧਰਲੇ ਪਾਸੇ ਕਮਰਾ ਬਣਿਆ ਹੋਏਗਾ। ਤੇ ਆਜੋ ਹੋਰ ਦਿਖਾਉਂਦੇ ਆ। ਇੱਧਰ ਬਾਈ ਹੋਈ ਜਿਹੜੇ ਉੱਪਰ ਆਪਾਂ ਕਹਦੇ ਵੀ ਮੁਰੰਮਤ ਤੇ ਲੱਗੇ ਹੋਏ ਨੇ ਹਨਾ।
ये यहीं से पोकरण के
यहीं से खुद खोदना पड़ता है जाके या वैसे मिल जाता है दुकान से?
नहीं, ऑर्डर पे गाड़ी आती है।
गाड़ी आती है, खरीदना पड़ता है।
गाड़ी आती है, खरीदना पड़ता है।
क्या रेट मिल जाता है?
यहाँ टन पे, टन का 1000 रुपये।
एक टन का 1000 रुपये?
अलग अलग पत्थर है, इसका है 1000 रुपये।
अच्छा,
और एक 1200 में आता है, एक 1300 रुपये।
अलग अलग है।
अलग अलग।
वो ज़्यादा बढ़िया होगा जो 1300 में आता है।
हाँ, जैसा माल है वैसा पैसा है।
ठीक है। खर्चा कितना आ गया होगा इस पर?
इसका स्क्वायर फीट का 1300 रुपये स्क्वायर फीट कंप्लीट करके देते हैं।
ठीक, आप मिस्त्री हो?
हाँ।
ठीक, कितना टाइम लग गया इसको बनने में मकान को?
इसको बनते हुए लग गया 3 महीने हो गए।
3 महीने हो गए हैं। अभी और कितना टाइम लगेगा?
और 10-15 दिन।
बस हो जाएगा फिर पूरा ठीक।
कंप्लीट।
ਬਾਈ ਨੇ ਦੱਸਿਆ ਜਿਹੜਾ ਅਸੀਂ ਪੱਥਰ ਲਿਆਂਦਾ ਵੀ ਉਹ 1000 ਰੁਪਏ ਟਨ ਹੈ ਤੇ ਵਧੀਆ ਇਦੋਂ ਵਧੀਆ ਲੈਣਾ ਹੋਵੇ ਜਿਹੜਾ 1200 1300 ਮਿਲ ਜਾਂਦਾ। ਤੇ ਗੱਡੀ ਜਿਹੜਾ ਆਪਾਂ ਕਹਿੰਦੇ ਵੀ ਟਰੱਕ ਇੱਥੇ ਆਉਂਦਾ ਹੈ ਨਾ, ਤੁਸੀਂ ਲੈ ਸਕਦੇ ਹੋ ਸਪੈਸ਼ਲ।
ਉਹ ਪੌੜੀ 'ਤੇ ਚੜ੍ਹ ਜਾਏ
ਤੇ ਇੱਧਰਲੇ ਪਾਸੋਂ ਜਿਹੜੀਆਂ ਪੌੜੀਆਂ ਚੜ੍ਹਦੀਆਂ ਨੇ। ਤੇ ਪੰਜਾਬ ਵਿੱਚ ਗੱਲ ਕਰੀਏ ਇੱਟਾਂ ਦੀ, ਤਾਂ ਇੱਟਾਂ ਪੰਜਾਬ ਦੇ ਵਿੱਚ 5500 6000 ਤੱਕ ਜਾ ਰਹੀ ਹੈ।
आराम से।
ਤੇ ਇੱਥੇ ਜਿਹੜਾ ਪੱਥਰ ਤੁਸੀਂ ਉਹ 'ਚ ਵੀ ਦੇਖ ਲਓ ਹੈ ਨਾ, ਸਾਈਜ਼ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਪੱਥਰ ਹੈ, ਬਿਲਕੁਲ ਇੱਟ ਦੇ ਵਰਗਾ ਤੇ ਮਜ਼ਬੂਤੀ ਬਹੁਤ ਹੈ ਮਕਾਨ ਦੀ। ਤੁਸੀਂ ਸਾਰੇ ਪਾਸੇ ਵੇਖ ਲਓ ਇਸ ਤਰ੍ਹਾਂ ਦੀ ਜਿਹੜੇ ਮਕਾਨ। ਆ ਜਾਓ ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾ ਦਈਏ। ਤੇ ਇਹ ਖੇਤੋਲਾਈ ਪਿੰਡ ਹੈ। 1998 ਵਿੱਚ ਪਰਮਾਣੂ ਬੰਬ ਦਾ ਨਿਰੀਖਣ ਇੱਥੇ ਕੀਤਾ ਗਿਆ ਸੀਗਾ ਤੇ ਅਟਲ ਬਿਹਾਰੀ ਵਾਜਪਾਈ ਸੀ ਜਿਹੜੇ ਉਦੋਂ ਪ੍ਰਧਾਨ ਮੰਤਰੀ ਸੀ ਤੇ ਉਹ ਵੀ ਇੱਥੇ ਸਪੈਸ਼ਲ ਆਏ ਸੀਗੇ ਤੇ ਸਾਰੇ ਲੋਕਾਂ ਨੂੰ ਜਿਹੜਾ ਮਤਲਬ ਪਿੰਡ ਤੋਂ ਬਾਹਰ ਕੱਢਤਾ ਸੀਗਾ, ਹਨਾ। ਤਾਂ ਦੋਸਤੋ, ਇਹ ਘਰ ਤੁਸੀਂ ਜਿੰਨੇ ਵੀ ਦੇਖ ਸਕਦੇ ਹੋ, ਇੱਥੇ ਪੱਥਰਾਂ ਦੇ ਘਰ ਬਣੇ ਹੋਏ ਨੇ। ਤੇ ਆਹ ਜਿਹੜਾ ਮੈਂ ਤੁਹਾਨੂੰ ਮਕਾਨ ਦਿਖਾਇਆ, ਇਹ 20 ਲੱਖ ਰੁਪਏ ਵਿੱਚ ਤਿਆਰ ਹੋਇਆਗਾ।
ਸਕੂਨ ਕਿੰਨਾ ਹੈ ਨਾ, ਸਕੂਨ।
ਤਕਰੀਬਨ 4 ਤੋਂ 5 ਵਿਸਵੇ ਜਿਹੜੀ ਜਗ੍ਹਾ ਹੈਗੀ ਇਹ, ਤੇ ਤਕਰੀਬਨ 3 ਮਹੀਨੇ ਜਿਹੜੇ ਇਸ ਮਕਾਨ ਨੂੰ ਬਣਦੇ ਨੂੰ ਹੋ ਗਏ। ਤੇ ਆਹ ਦੇਖੋ, ਨਾਲ ਹੀ ਇੱਕ ਜਿਹੜਾ ਹੋਰ ਮਕਾਨ ਉਹਦੇ ਪਿਆ ਹੋਇਆ ਤੇ ਤੁਹਾਨੂੰ ਦਿਖਾ ਦਈਏ ਵੀ ਰਾਜਸਥਾਨ ਦਾ ਕਲਚਰ ਕਿਹੋ ਜਿਹਾ ਨਾ, ਅੰਦਰੋਂ ਮਕਾਨ ਕਿਹੋ ਜਿਹੇ ਹੁੰਦੇ ਨੇ। ਆਹ ਦੇਖੋ, ਵਿੰਡੋਆਂ ਤਾਂ ਹਲੇ ਲਾਈਆਂ ਨਹੀਂ ਕਿਉਂਕਿ ਹੁਣੇ ਜਿਹੜਾ ਇਹ ਮਕਾਨ ਵੀ ਬਾਈ ਨੇ ਪਾਇਆ ਹੋਇਆ ਹੈਗਾ। ਤੇ ਇਧਰੋਂ ਜਿਹੜੀ ਫਿਟਿੰਗ ਕੀਤੀ ਹੋਈ ਆ, ਉਹ ਬਿਲਕੁਲ ਜਿਹੜੀ ਬਾਹਰ ਤੋਂ ਕੀਤੀ ਹੋਈ ਹੈਗੀ। ਆ ਦੇਖੋ, ਮਕਾਨ ਦੀ ਜਿਹੜੀ ਫਿਟਿੰਗ ਆ ਉਹ ਬਾਹਰੋਂ ਹੈ, ਅੰਦਰੋਂ ਨਹੀਂ ਕੀਤੀ ਹੋਈ, ਕਿਉਂਕਿ ਦੋਸਤੋ ਪੱਥਰ ਦੇ ਵਿੱਚ ਆਪਾਂ ਕਹਿ ਦਈਏ ਵੀ ਝਿਰੀਆਂ ਨਹੀਂ ਵੱਜਦੀਆਂ, ਹਨਾ, ਪੱਥਰ ਦੇ ਵਿੱਚ ਝਿਰੀਆਂ ਨਹੀਂ ਵੱਜਦੀਆਂ, ਤਾਂ ਕਰਕੇ ਫਿਟਿੰਗ ਜਿਹੜੀ ਬਾਹਰੋਂ ਹੁੰਦੀ ਹੈਗੀ। ਤੇ ਆ ਜਾਓ ਅੰਦਰੋਂ ਹੋਰ ਦਿਖਾਉਣਾ ਤੁਹਾਨੂੰ ਪੁਰਾਣੇ ਦਰਵਾਜ਼ੇ ਜਿਹੜੇ ਆ ਦੇਖੋ, ਰਾਜਸਥਾਨ ਦੇ ਅਜਿਹੇ ਜਿਹੜੇ ਦਰਵਾਜ਼ੇ ਲੱਗੇ ਹੋਏ ਨੇ ਬਿਲਕੁਲ ਪੁਰਾਣੇ। ਆ ਦੇਖੋ, ਜਮਾ ਪੁਰਾਣੇ, ਬਾਈ ਨੇ ਸ਼ਾਇਦ ਪੁਰਾਣੇ ਦਰਵਾਜ਼ੇ ਲਾਏ ਹੋਏ ਨੇ ਇਹ, ਕਿਉਂਕਿ ਹੁਣ ਜਿਹੜੇ ਨਵੇਂ ਡਿਜ਼ਾਈਨ 'ਚ ਆਏ ਹੋਏ ਨੇ, ਜਿਹੜੇ ਪਰਲੇ ਮਕਾਨ ਵਾਲੇ ਮੰਗਾਏ ਨੇ ਉਹ ਨਵੇਂ ਡਿਜ਼ਾਈਨ 'ਚ ਨੇ। ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।